ਬਹੁਤ ਟਾਈਮ ਬਾਅਦ ਸਕੂਲ ਬੱਸ ਦੇ ਵਿੱਚ ਬੈਠੇ ਆ। ਪਹਿਲੇ ਬਹੁਤ ਸੋਹਣਾ ਘਰ ਵਾ, ਬਹੁਤ ਸੋਹਣਾ ਘਰ ਆ ਇੱਥੋਂ ਵਾਲਾ ਤਾਂ ਤੁਹਾਡਾ। ਮੇਰੀ ਆਦਤ ਵਾ, ਮੈਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਚੰਗਾ ਨਹੀਂ ਕਹਿੰਦੀ ਹੁੰਦੀ ਹੈ ਨਾ। ਸਬਜ਼ੀ ਬਣਦੀ ਆ ਆਹ ਇਹ ਕੰਡੇ ਵਾਲੇ। ਤੁਸੀਂ ਨਾਲ ਜਾਣਾ ਮੇਰੇ? ਆਜੋ ਫਿਰ, ਆਜੋ। italy ਦੇ ਵਿੱਚ ਆਪਣੇ ਪੰਜਾਬੀਆਂ ਨੇ ਬਹੁਤ ਤਰੱਕੀ ਕੀਤੀ ਆ। ਸਾਰੇ ਬੱਚਿਆਂ ਦੀ ਪ੍ਰੋਬਲਮ ਹੁੰਦੀ ਹੈ ਇਹ ਵਾਲੀ ਸਵੇਰ।
Sat sri akal ji sarea nu, ਸਵਾਗਤ ਹੈ ਜੀ ਤੁਹਾਡਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਮੈਂ ਚੱਲੀ ਹਾਂ juvi ਹੁਣਾਂ ਦੇ ਸਕੂਲ ਦੇ ਵਿੱਚ। ਓਕੇ ਜੀ, ਜੁੜੇ ਰਹੋ ਜੀ ਤੁਸੀਂ ਸਾਡੇ ਵਲੌਗ ਦੇ ਨਾਲ ਤੇ ਤੁਹਾਡਾ ਸਾਰਿਆਂ ਦਾ ਦਿਲੋਂ ਧੰਨਵਾਦ ਜੀ। ਸਾਡੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੰਦੇ ਹੋ। ਤੇ ਮੈਂ ਮਾਰਨਿੰਗ ਦੇ ਵਿੱਚ ਜਲਦੀ ਉੱਠੀ ਹਾਂ ਕਿਉਂਕਿ ਮੈਂ ਘਰ ਦੇ ਕੰਮ ਵੀ ਕਰਕੇ ਜਾਣੇ ਹੁੰਦੇ ਆ। ਫਿਰ ਉਸ ਤੋਂ ਬਾਅਦ ਬੱਚਿਆਂ ਲਈ ਖਾਣਾ ਵੀ ਪੈਕ ਕਰਨਾ ਹੈ। ਬੱਚੇ ਹਜੇ ਸੁੱਤੇ ਪਏ ਆ, ਹਸਬੈਂਡ ਵੀ ਸੁੱਤੇ ਪਏ ਆ। ਸਵੇਰ ਦੇ ਪੰਜ ਵਜੇ ਆ ਹਜੇ ਅਤੇ ਬਾਹਰ ਬਹੁਤ ਹਨੇਰਾ ਅਤੇ ਠੰਡ ਵੀ ਬਹੁਤ ਵਾ। ਘਰ ਸਾਡੇ ਗਰਮੀ ਹੁੰਦੀ ਹੈ ਕਿਉਂਕਿ ਮਾਰਨਿੰਗ ਦੇ ਵਿੱਚ ਵੀ ਹੀਟਾਂ ਚੱਲਦੀਆਂ ਅਤੇ ਨਾਈਟ ਵਿੱਚ ਵੀ ਹੀਟ ਚੱਲਦੀ ਆ। ਮੈਂ ਤੁਹਾਨੂੰ ਬਾਹਰ ਵੀ ਥੋੜ੍ਹਾ ਜਿਹਾ ਵਿਊ ਦਿਖਾਉਂਦੀ ਹਾਂ ਅਤੇ ਹਨੇਰਾ ਬਹੁਤ ਵਾ ਬਾਹਰ ਹਜੇ, ਪਰ ਉੱਦਾਂ ਟਰੈਫਿਕ ਵੀ ਹੁੰਦੀ ਹੈ ਕਿਉਂਕਿ ਬਹੁਤ ਸਾਰੇ ਲੋਕ ਜਿਨ੍ਹਾਂ ਨੇ ਦੂਰ ਦੂਰ ਕੰਮਾਂ ਕਾਰਾਂ 'ਤੇ ਜਾਣਾ ਹੁੰਦਾ ਏ, ਮਾਰਨਿੰਗ 'ਚ ਜਾਂਦੇ ਆ। ਟਰਾਲੇ ਹੋ ਗਏ ਹੈ ਨਾ, ਅਤੇ ਟਰਾਲਾ ਜਾ ਰਿਹਾ ਵਾ। ਉੱਦਾਂ ਮੌਸਮ ਅੱਜ ਠੀਕ ਆ, ਦੇਖਣ 'ਤੇ ਪਤਾ ਲੱਗਦਾ ਵੀ ਅੱਜ ਧੁੱਪ ਨਿਕਲੂਗੀ। ਉੱਦਾਂ ਠੰਡ ਕਾਫੀ ਜ਼ਿਆਦਾ ਵਾ ਬਾਹਰ। ਦੁੱਧ ਵੀ ਬੱਚਿਆਂ ਦਾ ਬਣਾ ਦਿੱਤਾ ਅਤੇ ਮਾਰਨਿੰਗ ਦੇ ਵਿੱਚ ਮੇਰੀ ਰੂਟੀਨ ਆ ਵੀ ਦੋਨਾਂ ਨੂੰ ਮੈਂ ਦੁੱਧ ਪਿਆ ਕੇ ਸਕੂਲ ਭੇਜਦੀ ਹੁੰਦੀ ਹਾਂ। ਅਤੇ ਹੁਣ ਮੈਂ juvi ਦੀ ਡਰੈਸ ਪ੍ਰੈਸ ਕਰਦੀ ਹਾਂ। ਹੁਣ ਮੈਂ ਕਰਦੀ ਹਾਂ juvi ਦਾ ਬੈਗ ਤਿਆਰ। ਇਹ ਵਾਲਾ ਬੈਗ ਸਾਨੂੰ ਇਤਿਹਾਦ ਏਅਰਲਾਈਨ ਵਾਲਿਆਂ ਨੇ ਦਿੱਤਾ ਸੀਗਾ। ਬਹੁਤ ਜ਼ਿਆਦਾ ਵਧੀਆ ਏਅਰਲਾਈਨ ਸੀ, ਅਸੀਂ ਪਹਿਲੀ ਵਾਰ ਗਏ ਹਾਂ। ਬਹੁਤ ਸਾਨੂੰ ਗਿਫਟ ਮਿਲੇ, ਉਹਨਾਂ ਨੇ ਗਿਫਟ ਦਿੱਤੇ। ਇੱਕ ਮੈਂ ਪਾਉਂਦੀ ਹੁੰਦੀ ਹਾਂ ਫਸੋਲੇਤੀ ਟਿਸ਼ੂ ਪੇਪਰ ਇੱਕ ਹੈ ਨਾ। ਅਤੇ ਨਾਲ ਮੈਂ ਤੁਹਾਨੂੰ ਦੱਸਦੀ ਹਾਂ ਮੈਂ ਟਿਫਨ ਦੇ ਵਿੱਚ ਕੀ ਪਾਇਆ ਅੱਜ juvi ਨੂੰ। ਇਹ ਵਾਲਾ ਟਿਫਨ ਮੈਂ ਇੰਡੀਆ ਤੋਂ ਲੈ ਕੇ ਆਈ ਸੀ, ਬਹੁਤ ਵਧੀਆ ਵਾ। ਜੇ ਆਪਾਂ ਬੱਚਿਆਂ ਨੂੰ ਕੋਈ ਗਰਮ ਚੀਜ਼ ਵੀ ਭੇਜਦੇ ਹਾਂ ਤਾਂ ਉੱਪਰ ਬਟਨ ਲੱਗੇ ਹੋਏ, ਉਹਨੂੰ ਪ੍ਰੈਸ ਕਰਨਾ ਹੁੰਦਾ ਵਾ, ਫਿਰ ਉਹਦੇ ਨਾਲ ਜਿਹੜੀ ਕਹਿ ਸਕਦੇ ਚੀਜ਼ ਗਰਮ ਰਹਿੰਦੀ ਆ। ਬਿਸਕੋਤੀ ਬਿਸਕੁਟ ਪਾਏ ਆ ਮੈਂ ਅਤੇ ਦੋ ਛੋਟੇ ਛੋਟੇ ਸੰਤਰੇ ਪਾ ਦਿੱਤੇ, ਰਾਂਚੇ ਕਹਿ ਦਿੰਦੇ ਆ, ਅਤੇ ਮਰੈਂਡਾ ਭੇਜਿਆ ਮੈਂ ਅੱਜ। ਥੋੜ੍ਹਾ ਹੀ ਖਾਣਾ ਪਾਵਾਂਗੇ ਕਿਉਂਕਿ ਇਹਨਾਂ ਨੂੰ ਅੱਜ ਜਲਦੀ ਛੁੱਟੀ ਹੋ ਜਾਣੀ ਆ। ਅਤੇ ਹੁਣ ਆਪਾਂ ਟਿਫਨ ਵੀ ਪੈਕ ਕਰ ਦਿੱਤਾ ਬੱਚਿਆਂ ਦਾ। ਹੁਣ ਆਪਾਂ ਇੱਕ ਫਸੋਲੇਤੀ ਦਾ ਪੈਕਟ ਪਾ ਦਈਏ। ਇਹਨੂੰ italy ਦੇ ਵਿੱਚ ਫਸੋਲੇਤੀ ਕਹਿ ਦਿੰਦੇ ਆ ਕਿਉਂਕਿ ਬੱਚਿਆਂ ਨੂੰ ਸਰਦੀਆਂ ਦੇ ਵਿੱਚ ਤੁਹਾਨੂੰ ਪਤਾ ਮੋਸਟਲੀ ਕੋਲਡ ਹੋ ਹੀ ਜਾਂਦਾ ਏ। ਉੱਦਾਂ ਤਾਂ ਸਕੂਲ ਦੇ ਵਿੱਚ ਵੀ ਇਹਨਾਂ ਦੇ ਕਾਰ 'ਤੇ ਰੱਖੇ ਹੁੰਦੇ ਆ ਟਿਸ਼ੂ ਪੇਪਰ, ਪਰ ਮੇਰੀ ਆਦਤ ਆ ਮੈਂ ਸਾਰਾ ਕੁਛ ਪਾ ਕੇ ਭੇਜ ਦਿੰਦੀ ਹਾਂ। ਇਹ ਮੇਰੀ ਬੇਟੀ ਦਾ ਟਿਫਨ ਆ, ਇਹਦੇ ਲਈ ਮੈਂ ਇੱਕ ਸੈਂਡਵਿਚ ਬਣਾਇਆ ਵਾ ਤੁੰਨ ਵਾਲਾ, ਨਾਲ ਥੋੜ੍ਹੇ ਜਿਹੇ ਬਿਸਕਟ, ਮਰੈਂਡਾ ਇਹਨੂੰ ਵੀ ਆ ਅਤੇ ਨਾਲ ਸੇਮ ਇਹਨੂੰ ਵੀ ਮੈਂ ਔਰੇਂਜ ਭੇਜਦੀ ਹੁੰਦੀ ਹਾਂ। ਫਰੂਟ ਦੋਨਾਂ ਨੂੰ ਹੀ ਭੇਜਣਾ ਹੁੰਦਾ, ਜਾਂ ਆਪਾਂ ਸੰਤਰੇ, ਸੇਬ, ਅੰਗੂਰ ਭੇਜ ਦਿੰਦੇ। ਸੇਬ ਕਈ ਵਾਰ ਬੱਚੇ ਨਹੀਂ ਵੀ ਖਾਂਦੇ, ਗਰਮ ਪਾਣੀ ਭੇਜ ਦਿੰਦੀ ਹਾਂ ਸਰਦੀਆਂ ਦੇ ਵਿੱਚ।
ਮੈਂ ਵੀ ਅੱਜ ਚੱਲੀ ਆ juvi ਦੇ ਸਕੂਲ। ਬੱਚੇ ਸਵੇਰੇ ਕੱਢਣੇ ਬਹੁਤ ਔਖੇ ਆ ਘਰੋਂ। ਦੇ ਲੋ, ਬੇਟੀ ਮੇਰੀ ਹਜੇ ਨਹੀਂ ਆਈ, ਉਹ ਆਉਂਦੀ ਆ।
ਆ ਗਈ, ਭੱਜ ਕੇ ਆ ਗਈ, ਮੈਂ ਕਿਹਾ ਬੱਸ ਆ ਗਈ।
ਛੁੱਟੀ ਵਾਲੇ ਦਿਨ ਬਹੁਤ ਜਲਦੀ ਉੱਠ ਖੜਦਾ juvi ਵੀ। ਸਾਰੇ ਬੱਚਿਆਂ ਦੀ ਪ੍ਰੋਬਲਮ ਹੁੰਦੀ ਹੈ ਇਹ ਵਾਲੀ, ਸਵੇਰ ਨੂੰ ਉਠਾਉਣ ਦੀ ਬਹੁਤ ਔਖਾ ਹੋ ਜਾਂਦਾ ਏ। ਬੱਸ ਇਹਨਾਂ ਦੀ ਆ ਜਾਂਦੀ ਆ ਪੌਣੇ ਅੱਠ ਵਜੇ। juvi juvi ਦੇ ਸਕੂਲ 'ਚ ਮੇਰੀ ਐਡਮਿਸ਼ਨ ਹੋ ਗਈ ਹੈ ਨਾ। juvi ਨੇ ਸਿਫਾਰਿਸ਼ ਕੀਤੀ ਆ ਵੀ ਮੇਰੀ ਮੰਮਾ ਨੂੰ ਇਟਾਲੀਅਨ ਸਿਖਾਓ, ਤੇ ਹੁਣ ਆਪਾਂ ਫਿਰ ਚੱਲੇ ਅੱਜ juvi ਦੇ ਸਕੂਲ। ਸਵੇਰੇ ਬਹੁਤ ਟ੍ਰੈਫਿਕ ਹੁੰਦੀ ਆ ਕਿਉਂਕਿ ਸਾਰੇ ਕੰਮਾਂ ਕਾਰਾਂ ਤੇ ਜਾਂਦੇ ਆ ਨਾ। ਅਸੀਂ ਕਰਦੇ ਆ ਬੱਸ ਦੀ ਵੇਟ। ਬੱਸ ਕਈ ਵਾਰ ਤਾਂ ਪਹਿਲਾਂ ਹੀ ਆ ਜਾਂਦੀ, ਕਈ ਵਾਰ ਕਾਫੀ ਲੇਟ ਹੋ ਜਾਂਦੀ ਆ। ਤੇ ਠੰਡ ਵੀ ਅੱਜ ਕਾਫੀ, ਹੱਥ ਠਰਦੇ ਆ। ਜਦੋਂ ਅਸੀਂ ਲੇਟ ਹੁੰਨੇ ਆ ਬੱਸ ਪਹਿਲਾਂ ਆ ਜਾਂਦੀ ਆ, ਤੇ ਜਦੋਂ ਬੱਸ ਪਹਿਲਾਂ ਆ ਜੇ ਤਾਂ ਅਸੀਂ ਲੇਟ ਹੁੰਨੇ ਆ, ਹਨਾ। ਇੱਧਰ ਦੇਖੋ juvi ਸਾਡਾ ਰੋਸੋ ਰੋਸੋ।
ਓ
ਚਿੜੀਆਂ ਸਵੇਰੇ ਸਵੇਰੇ ਚਿੜੀਆਂ ਬਹੁਤ ਇੰਜੋਏ ਕਰਦੀਆਂ ਵਾ।
ਉਹਨਾਂ ਦੀ ਆਰਮੀ ਜਾਈ ਜਾਂਦੀ ਆ।
ਕੀ ਆ, ਉਹ ਵੀ ਚੱਲੀਆਂ ਸਕੂਲ। ਦੇਖੀਏ ਬੱਸ ਆਉਂਦੀ ਆ, ਅਸੀਂ ਇੱਦਾਂ ਖੜ ਕੇ ਚੈੱਕ ਕਰਦੇ ਹੁੰਦੇ ਆ।
ਆ ਗਈ।
ਆ ਗਈ, ਆ ਗਈ, ਆ ਗਈ।
ਫਿਰ ਮੈਂ ਜਾਊਂਗਾ, ਠੀਕ ਹੋ।
ਓਕੇ। ਬਹੁਤ ਟਾਈਮ ਬਾਅਦ ਸਕੂਲ ਬੱਸ ਦੇ ਵਿੱਚ ਬੈਠੇ ਆ। ਪਹਿਲਾਂ ਇੰਡੀਆ ਬੈਠਦੇ ਹੁੰਦੇ ਸੀਗੇ। ਬਹੁਤ ਵਧੀਆ ਲੱਗ ਰਿਹਾ ਵਾ। ਹਸਬੈਂਡ ਤਾਂ ਮੇਰੇ ਕਹਿੰਦੇ ਸੀ ਗੱਡੀ ਤੇ ਛੱਡ ਆਊਂਗਾ, ਪਰ juvi ਹੋਣੀ ਕਹਿੰਦੇ ਨਹੀਂ ਮੰਮਾ ਬੱਸ 'ਚ ਹੀ ਚੱਲੋ। ਬਾਕੀ ਆਪਾਂ ਤੁਹਾਨੂੰ ਸਕੂਲ ਪਹੁੰਚ ਕੇ ਦੱਸਦੇ ਆਂ ਵੀ ਅਸੀਂ ਮੈਂ ਅੱਜ ਕਿਉਂ ਸਕੂਲ ਚੱਲੀ ਆਂ। ਇੱਧਰ juvi ਵੀ ਮੇਰੇ ਕੋਲ ਆ ਕੇ ਬਹਿ ਗਿਆ। ਉਹ ਖੜੇ ਸਾਰੇ ਜਣੇ। ਬਹੁਤ ਵਧੀਆ ਐਕਸਪੀਰੀਅੰਸ ਅੱਜ ਦਾ। ਵਧੀਆ ਲੱਗਾ ਮੈਨੂੰ, ਇਦਾਂ ਹੀ ਲੱਗਾ ਜਿਵੇਂ ਮੈਂ ਆਪਦੇ ਸਕੂਲ ਕਾਲਜ ਆਈ ਹੁੰਨੀ ਆ। ਅੱਜ ਹੈਗਾ ਇਹਨਾਂ ਦਾ ਰੈਸ਼ੀਤਾ ਤੇ ਉਹਦੇ ਤੇ ਆਏ ਆਪਾਂ। Buongiorno, ciao। ਇੱਧਰਲੇ ਪਾਸੇ ਹੈਗਾ ਪਲੈਸਟਰਾ, ਇਹਦੇ ਵਿੱਚ ਮੇਬੀ ਹੋਊਗਾ ਜਿਹੜਾ ਇਹਨਾਂ ਦਾ ਫੰਕਸ਼ਨ ਹੋਊਗਾ। ਇੱਧਰ ਹੈਗਾ ਇਹਨਾਂ ਦਾ ਸਕੂਲ, ਪ੍ਰੀਮਾ ਤੋਂ ਲੈ ਕੇ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ ਆਹ ਵਾਲਾ ਸਕੂਲ ਵਾ। ਉਹ ਉਧਰਲੀ ਸਾਈਡ ਜਿਹੜਾ ਹੈਗਾ ਵਾ ਉਹ ਹੈਗਾ L K G, U K G, first. ਇੱਧਰ ਹੈਗਾ ਪਹਿਲੀ ਤੋਂ ਲੈ ਕੇ ਅੱਠਵੀਂ ਤੱਕ। ਹੀਟਾਂ ਚੱਲਦੀਆਂ ਹੁਣ ਸਕੂਲ ਦੇ ਵਿੱਚ ਪੂਰੀਆਂ, ਧੂੰਆਂ ਨਿਕਲਦਾ ਤਾਂ ਹੀ। ਹੌਲੀ ਹੌਲੀ ਬਾਕੀ ਸਾਰੇ ਵੀ ਆ ਰਹੇ ਆ। ਬੱਸ ਪਰ ਪਹਿਲਾਂ ਆ ਜਾਂਦੀ ਜਿਹੜੀ ਇਹਨਾਂ ਦੀ ਸਕੂਲ ਦੀ ਹੁੰਦੀ ਆ, ਬੱਸ ਪਹਿਲਾਂ ਆ ਜਾਂਦੀ ਆ। ਚਾਓ। ਜੈਸਮੀਨ ਦੇ ਨਾਲ ਪੜ੍ਹਦਾ ਸੀਗਾ ਉਹਨਾਂ ਦਾ ਬੇਟਾ, ਉਹ ਇਟਾਲੀਅਨ ਸੀਗੇ। ਰੈਸ਼ੀ ਤਾਂ ਹੁੰਦਾ ਵਾ ਫੰਕਸ਼ਨ, ਜਿੱਦਾਂ ਆਪਣੇ ਵੀ ਸਕੂਲਾਂ ਦੇ ਵਿੱਚ ਹੁੰਦਾ ਏ।
ਫੰਕਸ਼ਨ ਨੂੰ ਕਹਿ ਦਿੰਦੇ ਰੈਸ਼ੀਤਾ। ਤੇ ਹਜੇ ਰੋਕੇ ਸਟਾਰਟ ਹੋਣਾ ਇੱਕ ਘੰਟਾ ਪਿਆ, ਇਸ ਕਰਕੇ ਹੁਣ ਮੈਂ ਥੋੜਾ ਜਿਹਾ ਇੱਧਰ ਗੇੜਾ ਕੱਢ ਲੈਂਦੀ, ਘੁੰਮ ਲੈਂਦੀ, ਉਦੋਂ ਨੂੰ ਟਾਈਮ ਹੋ ਜਾਊਗਾ। ਹਜੇ ਉਹਨਾਂ ਨੂੰ ਤਿਆਰੀ ਵਗੈਰਾ ਕਰਵਾਉਣਗੇ। ਹਜੇ ਅੱਠ ਵਜੇ ਆ, ਸਾਢੇ ਨੌ ਵਜੇ ਸ਼ੁਰੂ ਹੋਣਾ ਵਾ ਇਹਨਾਂ ਦਾ ਰੈਸ਼ੀਤਾ। ਤੇ ਫਿਰ ਇੱਥੇ ਵੀ ਆਪਾਂ ਬੋਰ ਹੋ ਜਾਵਾਂਗੇ ਹਨਾ ਖੜੇ ਖੜੇ, ਕਿਉਂਕਿ ਇਹ ਇਟਾਲੀਅਨ ਸਕੂਲ ਆ, ਆਪਾਂ ਇੱਥੇ ਕਿਹਦੇ ਨਾਲ ਇੰਨੀਆਂ ਗੱਲਾਂ ਬਾਤਾਂ। ਬਾਕੀ ਜਿੰਨੇ ਵੀ ਸਾਰੇ ਆਏ ਇਹਨਾਂ ਨੇ ਬੱਚਿਆਂ ਨੂੰ ਛੱਡ ਕੇ ਵਾਪਸ ਚਲੇ ਜਾਣਾ ਵਾ। ਫਿਰ ਆਪਾਂ ਤੁਹਾਨੂੰ ਥੋੜਾ ਜਿਹਾ ਅਪਰੀਲੀਆ ਦਿਖਾਉਂਦੇ ਆ ਤੇ ਨਾਲੇ ਕੋਈ ਮਾਰਕੀਟ ਦੇ ਵਿੱਚ ਜਾਂਦੇ ਆ, ਕਫੇ ਵਗੈਰਾ ਵੀ ਪੀਂਦੇ ਆ। ਠੰਡ ਬਹੁਤ ਵਾ ਅੱਜ, ਹਵਾ ਨਹੀਂ ਚੱਲਦੀ, ਉੱਦਾਂ ਠੰਡ ਕਾਫੀ ਹੋਈ ਹੋਈ ਆ। ਫਿਰ ਆਪਾਂ ਸਾਢੇ ਨੌ ਵਜੇ ਤੋਂ ਪਹਿਲਾਂ ਪਹਿਲਾਂ ਆ ਜਾਵਾਂਗੇ ਇੱਥੇ। ਓਕੇ ਜੀ, ਮਿਲਦੇ ਫਿਰ ਤੁਹਾਨੂੰ ਆਪਾਂ ਅਪਰੀਲੀਆ ਚੱਲ ਕੇ। ਰਾਸਤੇ 'ਚ ਜਾਂਦੀ ਸੀਗੀ ਤੇ ਮੈਨੂੰ ਇੱਕ ਮੇਰੀ ਫਰੈਂਡ ਮਿਲ ਗਏ, ਫਿਰ ਉਹ ਕਹਿੰਦੇ ਤੁਸੀਂ ਅਪਰੀਲੀਆ ਕਿੱਥੇ ਜਾਓਗੇ, ਵੀ ਬੱਚਿਆਂ ਦਾ ਬਾਅਦ 'ਚ ਸਕੂਲ ਦਾ ਟਾਈਮ ਹੋ ਜਾਣਾ ਫੰਕਸ਼ਨ ਦਾ, ਤੁਸੀਂ ਆਪਣੇ ਘਰ ਚੱਲੋ। ਤੇ ਹੁਣ ਅਸੀਂ ਉਹਨਾਂ ਦੇ ਘਰ ਆਏ ਆ, ਦਿਖਾਉਂਦੇ ਹਾਂ ਤੁਹਾਨੂੰ। ਉਹਨਾਂ ਦਾ ਘਰ ਸਕੂਲ ਦੇ ਕੋਲ ਹੀ ਆ, ਉਹ ਵੀ ਆਪਣੇ ਬੱਚਿਆਂ ਨੂੰ ਛੱਡਣ ਚੱਲੇ ਸੀਗੇ ਸਕੂਲ। ਇੱਥੇ ਆ ਘਰ ਉਹਨਾਂ ਦਾ, ਅਪਾਰਟਾਮੈਂਟੋ ਦੇ ਵਿੱਚ ਵਾ। ਬਾਅਦ 'ਚ ਮੈਂ ਬਾਹਰੋਂ ਵੀ ਤੁਹਾਨੂੰ ਦਿਖਾਉਂਗੀ। ਚੱਲਦੇ ਹੁਣ ਆਪਾਂ ਉੱਪਰ। ਆ ਗਈ ਜੀ, ਆ ਗਈ। ਪਹੁੰਚ ਗਏ ਆਪਾਂ ਘਰ ਉਹਨਾਂ ਦੇ। ਬਹੁਤ ਸੋਹਣਾ ਘਰ ਵਾ, ਬਹੁਤ ਸੋਹਣਾ ਘਰ ਆ ਇੱਥੋਂ ਵਾਲਾ ਤਾਂ ਤੁਹਾਡਾ। ਪਹਿਲਾਂ ਰਹਿੰਦੇ ਸੀਗੇ ਕੰਪੋਵੇਰ ਦੀ ਹੈ ਨਾ, ਕੰਪੋਵੇਰ ਦੀ ਸੀ। ਹੂੰ ਦੇਖ ਲਓ ਸਾਡੇ italy ਵਾਲਿਆਂ ਦੇ ਘਰ। ਹੁਣ ਆਪਾਂ ਪੀਂਦੇ ਹਾਂ ਚਾਹ, ਨਾਲ ਖਾਂਦੇ ਹਾਂ ਬਿਸਕੌਤੀ। ਇੱਧਰ ਗਰਮ ਗਰਮ ਚਾਹ। ਬਾਹਰ ਠੰਡ ਬਹੁਤ ਆ, ਧੁੰਦ ਜੀ ਵੀ ਪਈ ਜਾਂਦੀ ਥੋੜੀ। ਚਾਹ ਪੀ ਲਈ ਹੁਣ ਆਪਾਂ। ਗਰਾਸੀਏ ਮਨਦੀਪ। ਆਪਾਂ ਹੁਣ ਇਹਨਾਂ ਦਾ ਘਰ ਘੁੰਮ ਲਈਏ, ਨਾਲੇ ਤੁਹਾਨੂੰ ਦਿਖਾਉਂਦੇ italy ਵਾਲਿਆਂ ਦੇ ਘਰ। ਚਲੋ ਕਰੀਏ ਜੀਰਾ। ਬਾਹਰ ਚਲੀਏ ਇੱਧਰ ਦੀ,
ਹਾਂ, ਪਿੱਛੋਂ ਦੀ ਦਿਖਾ ਦਿੰਦੀ ਆ ਤੁਹਾਨੂੰ ਬੈਕ।
ਪਿੱਛੋਂ ਦੀ। ਓਕੇ।
ਹੈਗਾ ਦਰਵਾਜ਼ਾ। ਆਹ ਇੱਕ ਰੂਮ ਹੈ ਇੱਧਰ।
ਅੱਛਾ, ਇੱਕ ਇੱਧਰ ਬੈੱਡਰੂਮ ਆ।
ਹੂੰ ਹੂੰ
ਹੂੰ ਬਹੁਤ ਵਧੀਆ ਵਾ, ਦੇਖ ਬਹੁਤ ਸੋਹਣੀ ਅਲਮਾਰੀ ਲੱਗੀ ਆ ਵੱਡੀ। ਇੱਕ ਬੈੱਡਰੂਮ ਇੱਧਰ ਆ, ਇੱਕ ਇੱਧਰ ਆ।
ਆ ਦੋ ਬਾਰ।
ਅੱਛਾ, ਦੋ ਬਾਨੀਓ ਆ ਇੱਧਰ ਆ। ਹਮ, ਹਜੇ ਕਲੀਨਿੰਗ ਹੋਣ ਵਾਲੀ ਆ ਇੱਧਰ। ਅੱਛਾ, ਇਹ ਤੁਸੀਂ ਹੁਣ ਰੂਮ ਤਿਆਰ ਕਰਵਾਇਆ ਹੈ ਨਾ?
ਹਾਂਜੀ ਹਾਂਜੀ।
ਚਲੋ ਹੁਣ ਆਪਾਂ ਬਾਹਰ ਚੱਲਦੇ ਆ। ਉਹ
ਇੱਕ ਮਿੰਟ, ਮੈਂ ਖੋਲਦੀ ਹਾਂ, ਲੋਕ ਲੱਗਾ ਹੋਣਾ ਦੀਦੀ।
ਇੱਧਰ ਹੈਗਾ ਵਾ ਮੇਕਅਪ ਵਾਲਾ,
ਗਰਿੱਲ ਲਵਾਈ ਆ, ਗਰਿੱਲਾਂ ਹੋਈਆਂ।
ਜਿਵੇਂ ਆਪਣੇ ਇੰਡੀਆ ਲੱਗੇ ਹੁੰਦੇ ਲੋਹੇ ਦੇ, ਉਹ ਆ। ਤੁਸੀਂ ਆਪ ਲਵਾਈਆਂ ਹੁਣ ਇਹ?
ਹਾਂਜੀ, ਹੁਣ ਲਵਾਈਆਂ ਆਪ।
ਬਹੁਤ ਸੋਹਣੀਆਂ ਵਾ, ਦੇਖ ਲਓ। italy ਦੇ ਵਿੱਚ ਆਪਣੇ ਪੰਜਾਬੀਆਂ ਨੇ ਬਹੁਤ ਤਰੱਕੀ ਕੀਤੀ ਆ, ਬਹੁਤ ਸੋਹਣੇ ਘਰ-ਬਾਰ ਲਏ ਹੋਏ ਆ। ਆਹ ਸਾਰਾ ਤੁਹਾਡੇ ਕੋਲ ਆ?
ਹਾਂਜੀ, ਇਹ ਤਾਂ ਸਾਰਾ ਜਿੱਦਾਂ ਸਾਂਝਾ ਹੀ ਹੁੰਦਾ, ਜਿਵੇਂ ਸਾਰੇ ਵਰਤ ਸਕਦੇ ਆ।
ਉਹਦੇ ਵਿੱਚ ਤੁਸੀਂ ਸਬਜ਼ੀਆਂ ਵਗੈਰਾ ਲਾ ਸਕਦੇ ਆ ਹਨਾ?
ਹਾਂਜੀ, ਲਾਈਆਂ ਸੀ ਪਰ ਹੁਣ ਨਹੀਂ ਲਗਾਈਆਂ ਹੈਗੀਆਂ।
ਕੋਈ ਨਾ, ਗਰਮੀ ਵਾਲੇ ਵੀ ਮੈਥੋਂ ਲੈ ਲਈ ਤੂੰ, ਗਰਮੀਆਂ ਵਾਲੀਆਂ ਲਾ ਲਿਓ।
ਬੱਚਿਆਂ 'ਚ ਟਾਈਮ ਹੀ ਨਹੀਂ ਲੱਗਦਾ।
ਹੂੰ ਇਹਦੀ ਮਨਦੀਪ ਸਬਜ਼ੀ ਬਣਦੀ ਆ ਹਨਾ?
ਪਤਾ ਨਹੀਂ ਦੀਦੀ, ਉਹ ਇੱਥੇ ਆ ਨਾਲ ਦਿਆਂ ਨੇ ਲਾਏ ਹੋਏ ਆ।
ਇਹਦੀ ਬਹੁਤ ਟੇਸਟੀ ਸਬਜ਼ੀ ਬਣਦੀ ਆ। ਆਹ ਇਹ ਕੰਡਿਆਂ ਵਾਲੇ ਸਾਡੀ ਮਾਲਕਨ ਦੇ ਲੱਗੇ ਹੁੰਦੇ ਸੀਗੇ, ਫਿਰ ਮੈਂ ਦੋ ਕੁ ਦੀ ਸਬਜ਼ੀ ਬਣਾਉਂਦੀ ਹੁੰਦੀ ਸੀ, ਬਹੁਤ ਟੇਸਟੀ ਸਬਜ਼ੀ ਬਣਦੀ।
ਹੂੰ ਹੂੰ ਵਧੀਆ ਬਣਦੀ ਆ।
ਹਾਂਜੀ, ਕਰੋ ਤੁਹਾਨੂੰ ਦਿਖਾਉਂਦੇ ਇਹ ਘਰ ਦੀ ਬੈਕ ਸਾਈਡ। ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਦੇਵੇ, ਸਾਰੇ ਭੈਣ ਭਰਾਵਾਂ ਦੇ ਘਰ ਹੋਣ italy ਦੇ ਵਿੱਚ, ਕਿਉਂਕਿ ਰੈਂਟ ਦੇਣੇ ਵੀ ਬਹੁਤ ਔਖੇ ਮਨਦੀਪ, ਹਨਾ?
ਹਾਂਜੀ।
ਆਹ ਨਾਲ ਵਾਲੀ ਬਿਲਡਿੰਗ ਕਿੰਨੀ ਸੋਹਣੀ ਆ, ਹਨਾ? ਇਹਦੀ ਸ਼ੇਪ ਵੀ ਬਹੁਤ ਸੋਹਣੀ ਆ, ਜਿਵੇਂ ਇੱਕ ਹੀ ਪੂਰੀ ਕੋਠੀ ਹੁੰਦੀ ਆ। ਪਹਿਲਾਂ ਤੁਸੀਂ ਘਰ ਦਾ ਕਿੰਨਾ ਕਿਰਾਇਆ ਦਿੰਦੇ ਹੁੰਦੇ ਸੀਗੇ?
ਪਹਿਲਾਂ ਅਸੀਂ ਸਾਢੇ ਚਾਰ ਸੌ।
ਸਾਢੇ ਚਾਰ ਸੌ ਪਹਿਲਾਂ ਕਿਰਾਇਆ ਦਿੰਦੇ ਸੀਗੇ, ਹੁਣ ਇਹਨਾਂ ਦਾ ਆਪਣਾ ਘਰ ਵਾ। ਇੱਧਰ ਕੀ ਬਣਿਆ ਹੋਇਆ ਆ?
ਇਹ ਇੱਥੇ ਟੈਂਕੀ ਲੱਗੀ ਆ।
ਅੱਛਾ, ਇਹਦੇ ਵਿੱਚ ਟੈਂਕੀ ਲੱਗੀ ਹੋਈ ਆ।
ਹਾਂਜੀ, ਮੋਟਰ ਆ ਇੱਥੇ।
ਹੂੰ, ਜੇ ਵਧੀਆ ਇੱਥੇ ਧੁੱਪ ਵੀ ਸੇਕ ਸਕਦੇ ਹੋ ਤੁਸੀਂ, ਹਨਾ?
ਹਾਂਜੀ।
ਇੱਧਰ ਸਾਈਡ ਤੇ ਵੀ ਹੈਗਾ। ਅੱਛਾ, ਜਦੋਂ ਸਮਾਨ ਲਿਆਉਣਾ ਇੱਥੇ ਗੱਡੀ ਲਿਆ ਕੇ, ਹਨਾ, ਅੰਦਰ ਲਿਜਾ ਸਕਦੇ ਹੋ ਸਮਾਨ।
ਹਾਂਜੀ ਹਾਂਜੀ, ਦੇਖ ਲਓ ਅੱਗੇ ਦਾ ਬਾਲਕਨੀ ਆ ਉੱਥੇ।
ਅੱਛਾ, ਅੱਗੇ ਵੀ ਬਾਲਕਨੀ ਆ।
ਹਾਂਜੀ।
ਸਮੰਡਣਾ ਹੋਵੇ ਭੈਣ ਤੁਹਾਨੂੰ ਬਹੁਤ ਜ਼ਿਆਦਾ, ਹਨਾ ਵੀ।
ਹਾਂ, ਅਸੀਂ ਪੱਤੇ ਵੱਡੇ ਆ, ਛੰਗ ਆ ਦਰਖਤ, ਖਲਾਰਾ ਪਿਆ ਵਾ ਕਾਫੀ।
ਹੂੰ, ਮਨਦੀਪ ਦੇ ਹਸਬੈਂਡ ਚਲਾਉਂਦੇ ਟਰਾਲਾ, ਹਨਾ? ਹਾਂ, ਇੱਕ ਆਹ ਵਾਲੀ ਅਪਾਰਟਮੈਂਟ ਆ, ਹਨਾ?
ਹਾਂਜੀ। ਹਾਂਜੀ ਹਾਂਜੀ।
ਇੱਕ ਉੱਪਰ ਆ, ਤਿੰਨ ਵਾ, ਦੋ ਤਿੰਨ।
ਹਾਂਜੀ। ਤਿੰਨ ਇੱਧਰ ਉਰੇ ਆ, ਤਿੰਨ ਪਿਛਲੇ ਪਾਸੇ ਆ।
ਅੱਛਾ, ਤਿੰਨ ਹੀ ਉਧਰ। ਆਪਾਂ ਬਾਕੀ ਤੁਹਾਨੂੰ ਫਰੰਟ ਤੋਂ ਵੀ ਦਿਖਾਵਾਂਗੇ ਸਾਰਾ। ਇੱਧਰ ਇੱਧਰ ਹੈਗਾ ਵਾ ਫਰੰਟ। ਬਹੁਤ ਸੋਹਣਾ ਲੱਗਿਆ ਮੈਨੂੰ ਘਰ। ਬਾਕੀ ਹੈਗਾ ਨਾ ਵੀ ਥੱਲੇ ਆ, ਉੱਪਰ ਨਹੀਂ ਹੈਗਾ, ਨਹੀਂ ਔਖਾ ਬਹੁਤ ਹੋ ਜਾਂਦਾ ਉੱਪਰ ਜਦੋਂ ਘਰ ਹੋਵੇ। ਕੰਚੈਲੋ ਵੀ ਤਿੰਨ ਵਾ, ਇੱਕ ਇੱਧਰ ਕੰਚੈਲੋ ਲੱਗੀ ਹੋਈ ਆ, ਉਹ ਜਿਹੜੀ ਆ ਵੀ ਸਾਂਝੀ ਆ ਸਾਰਿਆਂ ਦੀ, ਜਾ ਸਕਦੇ ਆ। ਇੱਕ ਉਹ ਲਾਸਟ ਤੇ ਆ ਉੱਧਰ।
ਉੱਧਰ ਦੀ ਵੀ ਗੱਡੀ ਜਾਣੀ, ਉੱਧਰਲੀ ਸਾਈਡ ਵਾਲੇ ਉੱਧਰ ਦੀ ਗੱਡੀ ਲਿਆਉਂਦੇ ਆ ਆਪਣੀ।
ਮੈਨੂੰ italy ਦੇ ਘਰ ਬਹੁਤ ਵਧੀਆ ਲੱਗਦੇ ਆ, ਬਹੁਤ ਵਧੀਆ ਤਰੀਕੇ ਨਾਲ ਪਾਏ ਹੋਏ। ਤੇ ਬਾਕੀ ਸਭ ਤੋਂ ਬੈਸਟ ਮੈਨੂੰ ਲੱਗਦਾ ਇੱਥੋਂ ਦਾ ਜਿਹੜਾ ਵਾਤਾਵਰਨ, ਹਰਿਆਲੀ ਬਹੁਤ ਵਾ। italy ਦੇ ਘਰਾਂ ਦੇ ਵਿੱਚ ਬਹੁਤ ਬੈਸਟ ਚੀਜ਼ ਲੱਗਦੀ ਆ ਵੀ ਇਹਨਾਂ ਨੇ ਦਰਖਤ ਬੂਟੇ ਬਹੁਤ ਲਾਏ ਹੁੰਦੇ ਆ। ਦੇਖੋ ਇੱਥੇ ਵੀ ਸਾਰੇ ਲਗਾਤਾਰ ਹੀ ਆ ਗ੍ਰੀਨ ਗ੍ਰੀਨ, ਇਹਦੇ ਨਾਲ ਜਿਹੜੀ ਘਰ ਦੀ ਲੁੱਕ ਹੋਰ ਜ਼ਿਆਦਾ ਵਧੀਆ ਲੱਗਦੀ ਆ। ਇੱਧਰ ਵੀ ਆਪਣੇ ਤਾਂ ਮਨਦੀਪ ਇੰਡੀਆ ਦੀਆਂ ਕੋਠੀਆਂ 'ਚ ਦਰਖਤ ਹੀ ਹੈ ਨਹੀਂ ਹੋਣਾ ਨਾ, ਘਰ ਹੀ ਆ, ਘਰਾਂ ਦੇ ਵਿੱਚ।
ਹਾਂਜੀ। ਪਰ
ਅੱਜ ਸੂਰਜ ਦੇਵਤਾ ਵੀ ਆ ਗਏ ਹੁਣ, ਸਵੇਰੇ ਤਾਂ ਬਹੁਤ ਠੰਡ ਸੀਗੀ, ਹੁਣ ਥੋੜਾ ਜਿਹਾ ਨਿੱਘ ਹੋਣ ਲੱਗਾ। ਜਿਵੇਂ ਤੁਹਾਡਾ ਖੁੱਲਾ ਵਿਹੜਾ, ਜਿਵੇਂ ਮਰਜ਼ੀ ਇੱਥੇ ਮੰਜੇ ਲਾ ਕੇ ਜਾਂ ਤੁਸੀਂ ਕੋਈ ਫੇਸਤਾ ਵੀ ਕਰਨਾ, ਪਾਰਟੀ ਕਰਨੀ ਹੈ, ਟੇਬਲ ਲਾ ਕੇ ਵਧੀਆ ਹੋ ਸਕਦਾ ਏ।
ਹਾਂ,
ਇਦਾਂ ਦੇ ਘਰ ਜ਼ਿਆਦਾ ਵਧੀਆ ਰਹਿੰਦੇ ਵੀ ਸਪੇਸ ਹੋਵੇ।
ਉਹ ਮੰਜਾ ਲਿਆਵਾਂਗੇ ਇੰਡੀਆ ਵਾਲਾ ਮੰਜਾ ਜਦੋਂ ਮੰਮੀ
ਹਾਂ, ਇੰਡੀਆ ਵਾਲਾ ਮੰਜਾ ਲੈ ਆਇਓ, ਇੱਥੇ ਮੰਜਾ ਰੱਖ ਲਿਓ ਤੁਸੀਂ ਤੇ ਆਰਾਮ ਨਾਲ ਧੁੱਪ ਸੇਕ ਸਕਦੇ।
ਹਾਂ, ਇੰਡੀਆ ਵਾਲਾ ਮੰਜਾ।
ਕੋਈ ਕੱਪੜੇ ਸੁੱਕਣੇ ਪਾਉਣੇ ਆ ਜਾਂ ਤਾਰ ਵੀ ਬੰਨਣੀ ਆ, ਵਧੀਆ ਹੋ ਸਕਦਾ।
ਹਾਂਜੀ।
ਆ ਵੀ ਨਾਲ ਇਹਨਾਂ ਦੇ ਘਰ ਆ ਬੈਕ ਸਾਈਡ ਤੇ ਸਾਰੇ ਇਟਾਲੀਅਨ ਦੇ।
ਮਨਦੀਪ, ਆ ਕਿਹਨੇ ਫੋਟੋ ਬਣਾਈ ਆ?
ਇਹ ਗਏ ਸੀ ਉਦੋਂ ਕੰਚੇਤਾ, ਇਹਨਾਂ ਦੀ ਜਿਹੜੀ ਮਾਲਕਣ ਆ, ਉਹਨਾਂ ਦੇ ਸੀਗਾ ਜਾਣੀ ਉਹਦੇ ਮੁੰਡੇ ਦਾ ਬਰਥਡੇ ਸੀ, ਉਹਨਾਂ ਨੇ ਸੱਦਿਆ ਹੋਇਆ ਸੀ ਜਾਣੀ ਤਾਂ ਪੇਂਟਿੰਗ ਵਾਲਾ।
ਹੂੰ ਅੱਛਾ, ਜਿਵੇਂ ਕੰਪਲਿਆਨੋ ਤੇ ਜਾਂਦੇ ਆ ਨਾ ਬੱਚੇ ਤੇ ਬਰਥਡੇ ਤੇ, ਉੱਥੇ ਪੇਂਟਿੰਗ ਵਾਲਾ ਆਇਆ ਸੀ, ਇਹਨਾਂ ਦੇ ਬੇਟੇ ਦੀ ਤੇ ਹਸਬੈਂਡ ਦੀ ਫੋਟੋ ਬਣਾਈ ਇਹਨਾਂ ਨੇ।
ਹਾਂ ਹਾਂ, ਜਦੋਂ ਇਹਨਾਂ ਨੇ ਖੜੇ ਕਰਕੇ ਦੋਨਾਂ ਨੂੰ ਤਾਂ ਉ- ਉਦੋਂ ਹੀ ਬਣਾਤੀ ਉਹਨੇ ਪੰਜ ਮਿੰਟ ਦੇ ਵਿੱਚ ਹੀ ਇਹ।
ਹਾਂ ਹੂੰ ਬਹੁਤ ਸੋਹਣੀ ਬਣੀ ਹੈ ਤੇ ਪੰਜ ਮਿੰਟ 'ਚ ਬਣੀ ਹੋਈ ਆ।
ਹਾਂ, ਪੰਜ ਮਿੰਟ ਵੀ ਨੀ ਮੈਨੂੰ ਲੱਗੇ ਹੋਣੇ ਉਹਨੇ, ਜਦੇ ਹੀ ਬੰਦਾ ਨਾਲ ਖੜਾ ਬੰਦਾ ਜਦੇ ਹੀ ਉਹਨੇ ਬਣਾਤੀ ਸੀਗੀ।
ਹਾਂ, ਬੇਟੇ ਹਾਂ, ਬਹੁਤ ਸੋਹਣੀ ਬਣੀ ਹੋਈ ਆ।
ਸਾਰੇ ਲੋਕ ਬਣਵਾਉਂਦੇ ਸੀ ਕਹਿੰਦੇ।
ਹੁਣ ਆਪਾਂ ਚੱਲਦੇ ਹਾਂ ਸਕੂਲ। ਥੋੜਾ ਜਿਹਾ ਲੇਟ ਹੀ ਹੋ ਗਏ, ਗੱਲਾਂ ਬਾਤਾਂ ਮਾਰਦੇ। ਤੁਹਾਨੂੰ ਪਤਾ ਜਦੋਂ ਫਰੈਂਡ ਮਿਲੀ ਹੋਵੇ ਤਾਂ ਗੱਲਾਂ ਬਾਤਾਂ ਤਾਂ ਹੁੰਦੀਆਂ। ਥੋੜ੍ਹੇ ਬਹੁਤੇ ਅਸੀਂ ਦੁੱਖ ਸੁੱਖ ਵੀ ਕੀਤੇ, ਬਹੁਤ ਸਾਰੀਆਂ ਘਰਦਿਆਂ ਨੂੰ ਵੀ ਯਾਦ ਕੀਤਾ ਹਨਾ। ਤੁਹਾਨੂੰ ਪਤਾ ਸਾਰਿਆਂ ਦੇ ਜ਼ਿਆਦਾਤਰ ਪੇਰੈਂਟਸ ਇੰਡੀਆ ਦੇ ਵਿੱਚ ਵਾ, ਉਹਨਾਂ ਨੂੰ ਯਾਦ ਕਰਦੇ ਨਹੀਂਆਂ ਗੱਲਾਂ ਕਰਦੀਆਂ। ਤੇ juvi ਦਾ ਸਾਢੇ ਨੌ ਵਜੇ ਰੈਸ਼ੀਤਾ ਵਾ ਤੇ ਨੌ ਸਤਾਈ ਹੋ ਗਿਆ, ਹੁਣ ਮੈਨੂੰ ਜਲਦੀ ਜਲਦੀ ਜਾਣਾ ਪੈਣਾ। Okay Mandeep, bye, thank you ਭੈਣੇ, ਬਾਏ ਬਾਏ ਬਾਏ, ਅਰੀਵਦੇਰਚੀ।
okay ਦੀਦੀ, ਆਂਟੀ ਨੂੰ ਬਾਏ ਕਰ ਦੋ। ਫੇਰ ਆਇਓ ਤੂੰ ਆਂਟੀ, ਫੇਰ ਆਇਓ ਤੂੰ ਹਨਾ।
ਠੀਕ ਹੈ, ਓਕੇ ਜੀ, ਚਲੋ ਜਾਂਦੇ ਹਾਂ। ਅੱਛਾ, ਇੱਕ ਆਹ ਘਰ ਵਾ ਹਨਾ, ਫਿਰ ਉੱਪਰ ਵੀ ਜਾ ਕੇ ਵੀ ਆ।
ਹਾਂਜੀ ਹਾਂਜੀ, ਉੱਪਰ ਵੀ।
ਓਕੇ, ਹੁਣ ਮੈਨੂੰ ਛੇਤੀ ਛੇਤੀ ਭੱਜ, ਤੁਸੀਂ ਨਾਲ ਜਾਣਾ ਮੇਰੇ? ਆ ਜਾਓ ਫਿਰ, ਆ ਜਾਓ ਚੱਲੀਏ। ਇਹ ਵੀ ਮੇਰੇ ਨਾਲ ਜਾਊਗਾ। ਆ ਜਾਓ ਜੀ, ਆ ਜਾਓ ਜੀ, ਆ ਜਾਓ ਜੀ। ਚੰਗਾ ਮਨਦੀਪ, ਅਸੀਂ ਚੱਲੇ ਆ।
ਓਕੇ ਓਕੇ ਓਕੇ, ਲੈ ਜਾਓ ਇਹਨੂੰ, ਲੈ ਜਾਓ।
ਇਹ ਵੀ ਚੱਲੀ ਆ, ਲੈ ਕੇ ਚੱਲੀ ਅਸੀਂ ਰੈਸ਼ੀ ਤਾਂ ਦੇਖ ਕੇ ਮੁੜ ਆਵਾਂਗੇ।
ਗੰਦਾ ਬੱਚਾ।
ਚਲ ਆ ਜਾਓ, ਚਲੋ।
ਇਹ ਤਾਂ ਤਿਆਰ ਰਹਿੰਦੀ ਹਰੇ ਨਾ ਜਾਣ।
ਪੁੱਤ ਟੋਪੀ ਨਹੀਂ ਲਈ ਸਿਰ ਤੇ, ਫਰੇਦੋ ਆ ਬਾਹਰ। ਚੱਲ ਚੱਲਦੇ ਹੁਣ ਆਪਾਂ ਬਾਹਰ। ਫਰੰਟ ਤੋਂ ਵੀ ਤੁਹਾਨੂੰ ਦਿਖਾਉਣੀ ਆ ਮੈਂ ਘਰ। ਇਹ ਹੈ ਘਰ ਦੀ ਫਰੰਟ ਲੁੱਕ। ਓਕੇ ਜੀ, ਬਾਏ। ਦਸ ਕੁ ਮਿੰਟ ਦਾ ਰਸਤਾ ਵਾ ਇੱਥੋਂ ਤੇ ਥੋੜਾ ਜਿਹਾ ਆਪਾਂ ਲੇਟ ਹੀ ਆ, ਹੁਣ ਜਲਦੀ ਜਲਦੀ ਜਾਣਾ ਪੈਣਾ ਏ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਹੁਣ ਸਕੂਲ ਚੱਲ ਕੇ। juvi ਵੀ ਵੇਟ ਕਰਦਾ ਹੋਣੇ, ਕਹਿਣਾ ਖਣੀ ਮੰਮਾ ਵਾਪਸ ਚਲੇ ਗਏ। ਲਾਈਟਾਂ ਦੇ ਕੋਲੇ ਬਸ ਸਕੂਲ ਵਾ, ਸਾਈਡ ਤੇ ਇੱਕ ਪੁਲ ਬਣਿਆ ਹੋਇਆ ਵਾ ਇੱਧਰ। ਆ ਫਿਗੀ ਦੀ ਇੰਡੀਆਨਾ ਲੱਗੀ ਆ, ਇਹ ਖਾਂਦੇ ਆ ਇਹ ਲੋਕ, ਕੰਡਿਆਂ ਜਿਹੀ ਵਾਲੀ ਹੁੰਦੀ ਆ। ਬਸ ਆਪਾਂ ਹੁਣ ਸਕੂਲ ਦੇ ਨੇੜੇ ਹੀ ਪਹੁੰਚ ਗਏ। ਇਟਾਲੀਅਨ ਲੋਕ ਵੀ ਘਰਾਂ ਦੇ ਵਿੱਚ ਇਦਾਂ ਸਬਜ਼ੀ ਸਲਾਦ ਵਗੈਰਾ ਲਾ ਕੇ ਰੱਖਦੇ ਆ। ਦੇਖੋ ਸਾਰੇ ਲਾਏ ਹੋਏ ਆ। ਇਹਨਾਂ ਦੇ ਵੀ ਬਹੁਤ ਵੱਡੇ ਵੱਡੇ ਕੁੱਤੇ ਰੱਖੇ ਆ। ਜਦੋਂ ਪਹਿਲਾਂ ਮੈਂ juvi ਨੂੰ ਸਕੂਲ ਛੱਡਣ ਆਉਂਦੀ ਹੁੰਦੀ ਸੀ, ਆ ਟੱਪ ਟੱਪ ਕੇ ਆਉਂਦੇ ਹੁੰਦੇ ਸੀ ਬਾੜੀ। ਦੇਖ ਲਓ ਇਟਾਲੀਅਨ ਲੋਕਾਂ ਦੀਆਂ ਕੰਧਾਂ ਇੰਨੀਆਂ ਇੰਨੀਆਂ ਕੀ ਹੁੰਦੀਆਂ, ਕਈ ਲੋਕ ਤਾਂ ਕਰਦੇ ਵੀ ਨਹੀਂ, ਜਿਵੇਂ ਸਾਡੇ ਘਰ 'ਚ ਵੀ ਕੰਧਾਂ ਹੈ ਨਹੀਂ ਗਿਆ, ਕਿਉਂਕਿ ਇੱਥੇ ਸੇਫਟੀ ਬਹੁਤ ਵਾ, ਕੋਈ ਡਰ ਨਹੀਂ ਹੈਗਾ। ਇੰਨੀਆਂ ਇੰਨੀਆਂ ਕੁ ਗ- ਕੰਧਾਂ ਹੀ ਆ ਬਸ, ਜਾਂ ਫਿਰ ਇਦਾਂ ਦੀ ਬਸ ਆਹ ਲਾਈ ਹੁੰਦੀ ਹੈ ਜਾਲੀ, ਜਾਂ ਫਿਰ ਆਹ ਦਰਖਤ ਜਿਹੇ ਹੁੰਦੇ ਆ ਸਾਈਡਾਂ ਤੇ, ਇਦਾਂ ਹੀ ਬਾੜ ਜੀ ਕਰ ਦਿੰਦੇ ਆ। ਤੋਤੇ ਬੋਲਦੇ ਲੱਗਦੇ ਮੈਨੂੰ ਕਿਤੇ, ਇੱਥੇ ਰੱਖੇ ਹੋਏ ਆ ਐਨੀਮਲ ਵਰਲਡ, ਇੱਥੇ ਸਾਰੇ ਪੰਛੀ ਰੱਖੇ ਹੋਏ ਨੇ।
ਵੀ ਤੁਸੀਂ ਬਣਾਏ ਆ? ਇਹ juvi ਉਹਨਾਂ ਨੇ ਬਣਾਏ ਆ ਸਾਰੇ। ਬਰਾਵੋ, ਬਹੁਤ ਸੋਹਣਾ ਇਹਨੇ ਗਾਇਆ ਜਿਹੜਾ ਵੀ ਗਾਇਆ ਇਟਾਲੀਅਨ ਦੇ ਵਿੱਚ। ਤੇ ਹੁਣ ਆਪਾਂ ਤੁਹਾਨੂੰ ਇਹਨਾਂ ਦੇ ਕਲਾਸ ਦੀ ਸਾਰੀ ਡੈਕੋਰੇਸ਼ਨ ਦਿਖਾਉਂਦੇ ਆ।
ਸਾਡੀ ਕਲਾਸ।
ਤੁਹਾਡੀ ਕਲਾਸ ਨੇ ਬਹੁਤ ਸੋਹਣੀ ਕੀਤੀ ਹੋਈ ਆ ਤੇ ਇਹਨਾਂ ਨੇ ਬਣਾਏ ਆ, ਜਾਣੀ ਕਿ ਆ ਦੇ ਬੈਕ ਕੈਮਰਾ ਕਰਕੇ ਦਿਖਾਉਂਦੇ ਆ। ਦੇਖੋ, ਘਾਹ ਦੇ ਉੱਤੇ ਕਾਟਨ ਰੱਖੀ ਹੋਈ ਆ, ਨਿੱਕੇ ਨਿੱਕੇ ਘਰ ਆ। ਇਹ ਸਾਰੇ ਬੱਚਿਆਂ ਨੇ ਬਣਾਏ ਆ,
Allora, questo lo devo dire.
ਸਾਰੇ ਜਾਣੇ ਦੇਖਦੇ ਆ। ਇਹ ਜਿਹੜੀ ਤੁਸੀਂ ਕਲੇ ਲੈ ਕੇ ਆਏ ਸੀ ਹਨਾ, ਤੇਰਾ ਕਿਹੜਾ ਏ?
ਮੈਂ ਆਲਾ ਤੂੰ
ਅੱਛਾ, ਤੇਰਾ ਇਹ ਬਿਆੰਕੋ ਆ। ਇਹ ਕਿਹੜੀ ਲੈਂਗੁਏਜ ਲਿਖੀ ਆ ਇਹ?
ਆ ਸੁਬੇਰੀ
ਅੱਛਾ, ਇਹ ਕਲੇ ਦੇ ਉੱਪਰ ਬਣਾਇਆ ਇਹਨਾਂ ਨੇ ਸਾਰਾ,
ਮੇਰੀ ਆ
ਜਿਹੜਾ ਉਹ Song ਸੁਣਦਾ ਹੁੰਦਾ ਸੀਗਾ। ਆ ਬਣਾਏ ਆ ਕਾਰਡ। ਇਹ ਤੈਨੂੰ ਰਗਾਲੋ ਦੇਣੀ ਆ ਨਾ, ਇਹ ਰਗਾਲੋ ਆ ਜੋ ਬਣਾਉਣਾ ਵਾਸਤੇ ਬਣਾਈਆਂ ਹੋਈਆਂ ਆ, ਮਿਲਣਗੇ।
ਮੇਰੀ ਆਲੇ ਫੋਟੋ ਆ ਵਾ।
ਤੇਰੀ ਫੋਟੋ ਆ?
ਹਾਂ,
ਆ juvi ਦੀ ਫੋਟੋ ਲੱਗੀ ਉੱਪਰ। ਆਪਦੇ ਵਾਲਾ ਚੱਕ ਲਾ ਕਾਰਡ। ਇਹ juvi ਦੀ ਮਾਇਸਤਰਾ ਵਾ ਮੈਡਮ, ਇਹ ਮਾਇਸਤਰਾ ਵਾ ਇਹਦੀ।
ਮੈਂ ਗ੍ਰੀਨ ਮੰਗਿਆ ਸੀ, ਗ੍ਰੀਨ।
ਅੱਛਾ, ਵਿੱਚ ਕੈਂਡਲ ਵਾ
ਮੈਂ ਕਿਹਾ ਕਿ ਗ੍ਰੀਨ ਮੰਗਿਆ ਸੀ।
ਅਤੇ ਜੋਬਨ ਦੀ ਫੋਟੋ ਲੱਗੀ ਉੱਪਰ।
ਮੈਂ ਹੋਰ
ਹੁਣ ਇੱਕ ਹੋਰ ਰਗਾਲੋ ਮਿਲਣੀ ਹੈ juvi ਹੁਣਾਂ ਨੂੰ। ਇਹ ਇਹਨਾਂ ਦੀ ਮਾਇਸਤਰਾ ਵਾ ਇਟਾਲੀਅਨ ਦੀ।
ਜਾਈਨੋ ਤਾਂ ਜੁਵੀ ਆ ਰਿਹਾ ਤੇਰਾ ਜਾਕਾ ਕਿੱਥੇ ਆ? ਇੱਕ ਉੱਥੇ ਹੀ ਰਹਿ ਗਿਆ ਪਿਆ ਹੈ ਨਾ। ਇਹ ਜੋਬਨ ਉਹਨਾਂ ਦੀ ਕਲਾਸ ਵਾ, ਆਹ ਵਾਲਾ ਜਿਹੜਾ ਬਣਾਇਆ ਸੀ ਨਾ, ਇਹ ਵੀ ਪੂਰਾ ਡੈਕੋਰੇਟ ਕੀਤਾ, ਉੱਥੇ ਜਾਕੇ ਟੰਗੇ ਆ। ਹੁਣ ਟੀਚਰਾਂ ਨੂੰ ਰਗਾਲੋ ਦਿੱਤੀ ਆ ਗਿਫਟ। ਇਹ ਕੀ ਕਹਿੰਦੀ ਆ?
ਕਹਿੰਦੀ ਤੈਨੂੰ ਕਿਹੜਾ ਮਿਲਿਆ?
ਅੱਛਾ ਠੀਕ ਆ, ਜੁਵੀ ਦੀ ਕਲਾਸ ਚ ਪੜ੍ਹਦੀ। ਕੀ ਆ ਕਹਿੰਦੀ? ਇਹ ਵਾਲਾ ਦਿੱਤਾ ਵਾ ਟੀਚਰਾਂ ਨੂੰ ਰਗਾਲੋ ਗਿਫਟ। ਫਿਰ ਆਪਾਂ ਜੁਵੀ ਦੇ ਪਾਉਂਦੇ ਜਾਕਾ। ਬਾਹਰ ਵੀ ਸਾਰਾ ਡੈਕੋਰੇਟ ਕੀਤਾ ਏ। ਲੈ ਹੁਣ ਹੀ ਇਟਾਲੀਅਨ ਬੋਲਦਾ, ਇਟਾਲੀਅਨ ਨਾਲ ਦੋਸਤੀ ਬਹੁਤ ਹੈ ਇਹਦੀ। ਚਲੋ ਚੱਲੀਏ। Ciao. Grazie. Ciao. ਚੱਲ ਆ ਜਾ। ਬਾਹਰ ਵੀ ਰੱਖਿਆ ਹੋਇਆ ਹੈ ਦਰਖਤ। ਹੁਣ ਆਪਾਂ ਸੜਕ ਤੇ ਖੜ ਕੇ ਕਰਦੇ ਆਂ ਵੇਟ। ਇਧਰੋਂ ਐਂਬੂਲੈਂਸ ਵੀ ਆ ਗਈ। ਆ ਗਏ ਜੁਵੀ ਦੇ ਪਾਪਾ। ਅਸੀਂ ਸੀਗੇ ਬਾਹਰ ਖੜੇ, ਟਰੈਕਟਰ ਤੇ ਆਏ, ਹੁਣ ਲੌਕ ਖੋਲ ਕੇ ਜਾਣਗੇ। ਛੱਡ ਜਾ, ਲੈ ਆਇਓ ਬਿਠਾ ਕੇ ਜੀ ਇਹਨੂੰ। ਆਪਾਂ ਚੱਲਦੇ ਆਂ, ਟਰੈਕਟਰ ਤੇ ਝੂਟਾ ਲੈ ਕੇ ਆਊਗਾ। ਆਪਾਂ ਚੱਲ ਕੇ ਲੌਕ ਖੋਲਦੇ ਆਂ ਘਰ ਦਾ। ਚੱਲ ਲੌਕ ਖੋਲ ਪੁੱਤ ਚੱਲ ਕੇ। ਉਹਨੂੰ ਆਪਦੇ ਮੁੰਡੇ ਨੂੰ ਛੱਡਣ ਆਈ ਸੀ, ਫਿਰ ਉਹ ਕਹਿੰਦੇ ਚੱਲ ਆ ਜਾਓ ਘਰੇ ਹੀ ਚੱਲਦੇ ਆਂ। ਲੌਕ ਖੋਲ ਦੋ। ਘਰੇ ਖਲਾਰ ਵੀ ਬਹੁਤ ਪਿਆ ਪਿਆ। ਪਹਿਲਾਂ ਤਾਂ ਆਪਾਂ ਕਲੀਨਿੰਗ ਕਰਨੀ ਹੈ ਜਾ ਕੇ, ਜੋ ਵੀ ਮੇਰੀ ਹੈਲਪ ਕਰੂਗਾ ਨਾ ਪੁੱਤ। ਇੱਧਰ ਨੂੰ ਘੁਮਾਓ ਮੰਮਾ ਵੱਲ ਨੂੰ। ਹਾਂਜੀ ਬਰਾਵੋ, ਸਹੀ ਆ। ਹੁਣ ਆਪਾਂ ਆ ਗਏ ਘਰੇ ਤੇ ਜੁਵੀ ਜਿਹੜਾ ਖਾਣਾ ਲੈ ਕੇ ਗਿਆ ਸੀ ਉੱਥੇ ਇਹਨੇ ਖਾਧਾ ਨਹੀਂ। ਉੱਦਾਂ ਤਾਂ ਇਹਨੇ ਇੱਕ ਵਜੇ ਛੁੱਟੀ ਹੋਣੀ ਸੀ, ਪਰ ਆਪਾਂ ਸਾਢੇ ਦਸ ਹੀ ਲੈ ਆਏ ਇਹਨੂੰ ਨਾਲ। ਚਲੋ ਪਰ ਗੱਲ ਦਿਖਾਈ ਜੁਵੀ ਤੇਰੀਆਂ, ਇਹ ਇਹਨਾਂ ਨੇ ਆਪ ਤਿਆਰ ਕੀਤੀਆਂ ਸਾਰੀਆਂ।
ਹੀ ਹੀ ਹੀ। ਇੱਕ ਕਿਸੇ ਨੇ ਖਰਾਬ ਕਰਤਾ।
ਹੂੰ ਕਾਰਡ ਹੈ ਨਾ। ਹੂੰ, ਚਲ ਕੋਈ ਗੱਲ ਨਹੀਂ।
ਤੇ ਦੂਸਰਾ ਸਟ੍ਰਾਬੇਰੀ।
ਇਹ ਕਲੇ ਦੇ ਨਾਲ ਲਿਖਿਆ ਇਹਨਾਂ ਨੇ ਉੱਪਰ।
ਕਲੇ ਦਸ।
ਅੱਛਾ ਦਸ ਦੇ ਨਾਲ। ਅੱਛਾ ਇਹ
ਦਸ ਦਸ ਦਸ।
ਦਸ ਦੇ ਨਾਲ, ਠੀਕ ਆ। ਕੀ ਪਤਾ ਆਪਾਂ ਨੂੰ ਨਾ। ਇੱਕ ਮਿੱਟੀ ਜਿਹੀ ਹੁੰਦੀ ਆ,
ਤੇ ਇੱਕ ਪੈਨਸਲ,
ਮਤੀਤਾ ਮਿਲੀ ਆ, ਮਤੀਤਾ ਪੈਨਸਲ ਨੂੰ ਕਹਿ ਦਿੰਦੇ ਆ।
ਇਹ ਇੱਕ ਸੱਲੇ ਜਿਹੇ, ਪਤਾ ਨਹੀਂ ਕੀ ਆ।
ਛੱਲੇ।
ਇੱਕ ਆ ਸੱਲਾ ਵਾ ਤੇ ਇੱਕ ਆ ਪਤਾ ਨਹੀਂ ਕੀ ਆ।
ਹਾਂ
ਕਹਿੰਦਾ ਇਹਨੂੰ ਹਨਾ ਮੈਂ ਹੁਣੀ ਕਰਕੇ ਦਿਖਾਉਂਦਾ
ਜਗਾਊਗਾ ਹੁਣੀ।
ਪਹਿਲਾਂ ਖਾਣਾ ਫਿਨਿਸ਼ ਕਰੋ, ਕਿਉਂਕਿ ਇਹਦਾ ਟਿਫਨ ਉਵੇਂ ਹੀ ਪਿਆ ਵਾ ਸਾਡੇ।
ਨਹੀਂ ਜਾਣਾ। ਮੇਰੀ ਫੋਟੋ।
ਜੀ ਵੀ ਤੁਹਾਨੂੰ ਦਸ ਵਜੇ ਖਾਣਾ ਖਾਣ ਨੂੰ ਕਹਿੰਦੇ ਹੁੰਦੇ ਦਸ ਵਜੇ?
ਨਹੀਂ, ਹਾਂ।
ਹੂੰ।
ਤੁਹਾਨੂੰ ਕੀ ਪਤਾ?
ਮੈਨੂੰ ਲੱਗਦਾ ਦਸ ਵਜੇ ਖਾਂਦੇ। ਹੁਣ ਪਹਿਲਾਂ ਪੁੱਤ ਖਾਣਾ ਖਾ ਲਓ, ਮੈਨੂੰ ਭੁੱਖ ਲੱਗੀ, ਕੁਛ ਬਣਾਉਂਦੇ ਆਪਾਂ। juvi ਨੇ ਮੈਨੂੰ ਅੱਜ ਫੋਰਸ ਕੀਤਾ ਸੀਗਾ, ਮੰਮਾ ਸਕੂਲ ਬੱਸ 'ਚ ਹੀ ਜਾਓ। ਉੱਦਾਂ ਇਹਨੂੰ ਡਰ ਵੀ ਲੱਗਦਾ ਸੀ, ਆਪਦੇ ਪਾਪਾ ਨੂੰ ਕਹਿੰਦਾ ਸੀ, ਪਾਪਾ ਅਸੀਂ ਵਿੱਚ ਖੇਡਦੇ ਹੁੰਦੇ ਹਾਂ, ਮੰਮਾ ਮੈਨੂੰ ਘੂਰੂਗੀ।
ਤੇ ਕੂੜਾ ਨਹੀਂ, ਉਹ ਇੰਨਾ ਆਏ ਕਹਿਣਗੇ ਤੇਰੀ ਮੰਮਾ।
ਹੂੰ, ਕਹਿੰਦਾ ਉਹ ਮੈਨੂੰ ਕਹਿਣਗੇ ਤੇਰੀ ਮੰਮਾ ਸਕੂਲ ਬੱਸ 'ਚ ਆਈ ਆ। ਬੱਸ ਵਾਲਾ ਵੀ ਮੈਨੂੰ ਮਜ਼ਾਕ ਕਰਦਾ ਸੀ, ਕਹਿੰਦਾ ਪੰਜ ਯੂਰੋ ਲੱਗਣਗੇ, ਤੇਰਾ ਕਿਰਾਇਆ ਲੱਗੂਗਾ ਪੰਜ ਯੂਰੋ। ਫਿਰ ਅਸੀਂ ਉਹਨਾਂ ਤੋਂ ਪਰਮਿਸ਼ਨ ਲੈ ਲਈ ਸੀਗੀ, ਹਸਬੈਂਡ ਮੇਰੇ ਕੰਮ 'ਤੇ ਸੀਗੇ ਤੇ ਤਾਂ।
ਮੰਮਾ ਕਿਸੇ ਦੱਬਦਾ ਵਾਹ ਵਾਹ ਵਾਹ।
ਹੂੰ, ਕਿੱਦਾਂ ਪਤਾ ਇੱਦਾਂ ਹੀ ਹੋਊਗਾ ਪੁੱਤ ਇਹ।
ਆਹ।
ਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ, ਆਪ ਦਾ ਟਾਈਮ ਯਾਦ ਆ ਗਿਆ ਸਕੂਲ ਕਾਲਜ ਦਾ।
ਓਏ।
ਪਹਿਲਾਂ ਲੋਪੋ ਪੜ੍ਹਦੀ ਹੁੰਦੀ ਸੀਗੀ ਸੰਤ ਦਰਬਾਰਾ ਦਾਸ ਕਾਲਜ ਦੇ ਵਿੱਚ, ਉਹਦੇ ਵਿੱਚ ਸਕੂਲ ਵੀ ਆ, ਕਾਲਜ ਵੀ ਆ, ਹੁਣ ਤਾਂ ਨਰਸਿੰਗ ਵੀ ਆ, ਕਾਫੀ ਚੀਜ਼ਾਂ। ਜਦੋਂ ਅਸੀਂ ਇੰਡੀਆ ਜਾਵਾਂਗੇ ਛੁੱਟੀ, ਤੁਹਾਨੂੰ ਸਾਰਾ ਉਹ ਕਾਲਜ ਵੀ ਦਿਖਾਵਾਂਗੇ। ਪਹਿਲਾਂ ਅਸੀਂ ਪਿੰਡ ਵਾਲੇ ਸਕੂਲ 'ਚ ਪੜ੍ਹਦੇ ਹੁੰਦੇ ਸੀਗੇ, ਸੁਪਰਟੈਕ ਪਬਲਿਕ ਸਕੂਲ ਦੇ ਵਿੱਚ ਪੰਜਵੀਂ ਤੱਕ। ਫਿਰ ਮੈਂ ਜਗਰਾਉਂ ਵੀ ਜੈਨ ਸਕੂਲ ਦੇ ਵਿੱਚ ਪੜ੍ਹੀ ਹਾਂ ਥੋੜ੍ਹਾ ਟਾਈਮ, ਅਤੇ ਬੜਾ ਉਹ ਟਾਈਮ ਬਹੁਤ ਜ਼ਿਆਦਾ ਵਧੀਆ ਹੁੰਦਾ ਸੀਗਾ, ਮਾਂ ਪਿਓ ਦੇ ਸਿਰ 'ਤੇ ਕੋਈ ਟੈਨਸ਼ਨ ਨਹੀਂ ਹੁੰਦੀ ਸੀ।
ਅਰੇ ਮਮਾ ਦੇਖੋ।
ਹਾਂਜੀ, juvi ਨੇ ਤਾਂ ਜਗਾ ਵੀ ਲਿਆ ਦੀਵਾ। ਇੱਧਰ ਨੂੰ ਦਿਖਾ ਪੁੱਤ, ਗਰਮ ਲੱਗ ਗਿਆ ਨਾ, ਦਿਖਾਓ।
ਆਈ ਹੱਥ ਮੱਚ ਗਿਆ। ਦੀਵਾਲੀ ਦੀਵਾਲੀ।
ਲੈ, ਦੀਵਾਲੀ ਦੀ ਰਾਤ ਦੀਵੇ ਬਾਲੀਆਂ ਨੇ। ਇਹਨੂੰ ਜਦੋਂ ਵੀ ਘਰ ਦੇ ਵਿੱਚ ਚੀਜ਼ ਆ ਜੇ, ਇਹਨੇ ਉਹਦਾ ਉਦੋਂ ਹੀ ਪ੍ਰੋਵਾ ਕਰਨਾ ਹੀ ਹੁੰਦਾ ਏ। ਪਹਿਲਾਂ ਹੁਣ ਇਹਨੇ ਖਾਣਾ ਨਹੀਂ ਖਾਧਾ, ਮੈਂ ਇਹਨੂੰ ਕਿਹਾ ਵੀ ਪਹਿਲਾਂ ਖਾਣਾ ਖਾ ਲਾ, ਇਹਨੇ ਜਗਾ ਲਿਆ। ਦਿਖਾਈ ਇੱਧਰ, ਜਗਾ ਕੇ ਲਿਆਏ। ਇੱਥੇ ਇੱਦਾਂ ਸਕੂਲ ਦੇ ਵਿੱਚ ਆਰਟ ਵੀ ਸਿਖਾਉਂਦੇ ਆ, ਵੀ ਬੱਚਿਆਂ ਨੂੰ ਕਾਫੀ ਚੀਜ਼ਾਂ ਸਿਖਾ ਦਿੰਦੇ ਆ ਸਟੱਡੀ ਦੇ ਨਾਲ ਨਾਲ। ਬਾਕੀ ਮੈਂ ਪਹਿਲਾਂ ਹੀ ਸੌਰੀ ਫੀਲ ਕਰਦੀ ਹਾਂ, ਕਈ ਵਾਰ ਹੈ ਨਾ ਕੋਈ ਨਾ ਕੋਈ ਉੱਦਾਂ ਦੀ ਫੈਮਿਲੀ ਹੁੰਦੀ ਜਿਹੜੇ ਬਲੌਗ ਦੇਖਦੇ ਆ, ਵੀ ਤੁਸੀਂ ਸਿੱਖ ਹੋ ਕੇ ਵੀ ਨਤਾਲੇ ਵਾਲਾ ਸੈਲੀਬ੍ਰੇਟ ਕੀਤਾ। ਇਹ ਸਾਡੀ ਮਜਬੂਰੀ ਹੀ ਹੁੰਦੀ ਹੈ, ਕਿਉਂਕਿ ਸਕੂਲਾਂ ਦੇ ਵਿੱਚ ਹੁਣ ਬੱਚੇ ਤੇ italy ਦੇ ਸਕੂਲ ਦੇ ਵਿੱਚ ਪੜ੍ਹਦੇ, ਇਹਨਾਂ ਦਾ ਮੇਨ ਫੇਸਤਾ ਵਾ ਹੈ ਨਾ ਕ੍ਰਿਸਮਸ ਦਾ। ਫਿਰ ਬੱਚਿਆਂ ਨੂੰ ਇਹ ਪਾਰਟੀਸਪੇਟ ਕਰਵਾਉਂਦੇ ਆ। ਜੇ ਆਪਾਂ ਬੱਚੇ ਨੂੰ ਨਹੀਂ ਭੇਜਦੇ ਤਾਂ ਬੱਚੇ ਦੇ ਮਨ 'ਚ ਹੁੰਦਾ ਹੈ ਨਾ, ਬਾਕੀ ਸਾਰੇ ਬੱਚਿਆਂ ਨੇ ਵੀ ਵਿੱਚ ਪਾਰਟੀਸਪੇਟ ਕੀਤਾ, ਅਸੀਂ ਨਹੀਂ ਕੀਤਾ, ਇਸ ਕਰਕੇ ਅਸੀਂ ਭੇਜਦੇ। ਉੱਦਾਂ ਆਪਾਂ ਸਿੱਖ ਵਾਂ ਅਤੇ ਸਿੱਖ ਹੀ ਰਹਿਣਾ ਹੈ ਨਾ। ਆਪਾਂ ਤੁਹਾਨੂੰ ਪਤਾ ਹੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਸ਼ੁਰੂ ਤੋਂ ਮੰਨਦੇ ਆ ਅਤੇ ਉਹਨਾਂ ਨੂੰ ਵੀ ਮੰਨਦੇ ਰਹਿਣਾ ਹੈ ਮਰਦੇ ਦਮ ਤੱਕ। ਸਾਡੇ ਵੈਸੇ ਵੀ ਮੇਰੀ ਆਦਤ ਵਾ, ਮੈਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਚੰਗਾ ਨਹੀਂ ਕਹਿੰਦੀ ਹੁੰਦੀ ਹੈ ਨਾ। ਜੋ ਵੀ ਹੈ ਕਿਸੇ ਦੀ ਆਪਣੀ ਮਰਜ਼ੀ ਹੁੰਦੀ ਆ, ਆਪਾਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਹ ਸਾਡੀ ਮਰਜ਼ੀ ਆ। ਅਤੇ ਸਾਡੇ ਵੈਸੇ ਵੀ ਕੰਚੈਲੋ ਦੇ ਉੱਪਰ ਕਈ ਵਾਰ ਇਟਾਲੀਅਨ ਲੋਕ ਆ ਜਾਂਦੇ ਆ ਵੀ ਪ੍ਰਚਾਰ ਕਰਨ, ਮੈਂ ਕਦੇ ਉਹਨਾਂ ਦੀ ਇਨਸਲਟ ਨਹੀਂ ਕੀਤੀ। ਆਪਾਂ ਉਹਨਾਂ ਨੂੰ ਕਹਿ ਦਈਦਾ ਵੀ ਅਸੀਂ ਸਿੱਖ ਵਾਂ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਆ, ਵੀ ਅਸੀਂ ਇੱਦਾਂ ਵੀ ਇਹ ਪਿਆਛੇ ਨਹੀਂ ਕਰਦੇ।
ਵੀ ਉੱਦਾਂ ਮੈਂ ਕਦੇ ਉਹਨਾਂ ਨੂੰ ਗਲਤ ਨਹੀਂ ਬੋਲਿਆ ਹੈਗਾ। ਫਿਰ ਉਹ ਸਮਝ ਜਾਂਦੇ ਇਹ ਚੀਜ਼ ਨੂੰ, ਆਪਾਂ ਨੂੰ ਕੋਈ ਇਸ ਚੀਜ਼ ਲਈ ਮਜਬੂਰ ਨਹੀਂ ਕਰਦਾ ਹੁੰਦਾ, ਆਪਣੀ ਆਪਣੀ ਮਰਜ਼ੀ ਹੁੰਦੀ ਹੈ। ਕਈ ਵਾਰ ਆ ਨਾ ਮੈਨੂੰ ਪਤਾ ਕਈ ਗੁਰਸਿੱਖ ਫੈਮਲੀਆਂ ਵੀ ਜਿਹੜੀਆਂ ਮੇਰੇ ਬਲੌਗ ਦੇਖਦੀਆਂ ਵਾ, ਵੀ ਕਿਤੇ ਉਹ ਇਹ ਨਾ ਸੋਚਣ ਵੀ ਦੀਦੀ ਹੁਣੀ ਵੀ ਕ੍ਰਿਸਮਿਸ ਵੀ ਜਾਂ ਜੀਸੂ ਨੂੰ ਮੰਨਦੇ ਆ, ਕਈਆਂ ਦੇ ਮਨ 'ਚ ਹੋ ਜਾਂਦਾ ਵਾ। ਇੱਦਾਂ ਦੀ ਗੱਲ ਨਹੀਂ, ਇੱਥੇ ਸਬਜੈਕਟ ਵੀ ਹੈਗਾ ਵਾ ਇਹ ਵਾਲਾ ਵੀ ਬੱਚਿਆਂ ਨੂੰ ਥੋੜ੍ਹਾ ਬਹੁਤਾ ਪੜ੍ਹਾਉਂਦੇ ਆ ਸਾਰੇ ਤਰ੍ਹਾਂ ਦਾ, ਅਤੇ ਇੱਦਾਂ ਨਹੀਂ ਹੁੰਦਾ ਵੀ ਜੇ ਆਪਾਂ ਪੜ੍ਹਦੇ ਹਾਂ ਤਾਂ ਉਸੇ ਆਪਾਂ ਧਰਮ ਦੇ ਵਿੱਚ ਹੋ ਜਾਈਦਾ ਵਾ। ਬਾਕੀ ਕਈ ਵਾਰੀ ਮੈਨੂੰ italy ਦੇ ਘਰਾਂ ਬਾਰੇ ਵੀ ਮੈਸੇਜ ਆਉਂਦੇ ਹੁੰਦੇ ਆ ਵੀ ਦੀਦੀ ਕਿੰਨੇ ਕੁ ਦਾ ਘਰ ਆ, ਵੀ ਕਿੰਨਾ ਰੇਟ ਵਾ। ਘਰਾਂ ਦੇ ਜਿਹੜਾ ਰੇਟ ਅਲੱਗ-ਅਲੱਗ ਹੁੰਦਾ। ਜਿੱਦਾਂ ਤੁਸੀਂ ਅੱਜ ਮੇਰੀ ਫਰੈਂਡ ਕਾ ਘਰ ਦੇਖਿਆ, ਦੋ ਬੈੱਡਰੂਮ ਸੀ ਉਹਨਾਂ ਦੇ, ਦੋ ਬਾਨੀਓ ਯਾਨੀ ਕਿ ਵਾਸ਼ਰੂਮ ਸੀਗੇ, ਕਿਚਨ ਕਾਫੀ ਵੱਡੀ ਆ, ਹਾਲ ਵੀ ਕਾਫੀ ਸੀਗਾ ਉਹਨਾਂ ਦੇ, ਹੈ ਨਾ। ਮੈਨੂੰ ਲੱਗਦਾ ਲੱਖ ਤੋਂ ਉੱਪਰ ਦਾ ਉਹਨਾਂ ਨੂੰ ਘਰ ਮਿਲਿਆ ਵਾ, ਅਤੇ ਲੱਖ ਇੰਡੀਆ ਦਾ ਇੱਕ ਕਰੋੜ ਹੋ ਜਾਂਦਾ ਏ, ਬਾਕੀ ਕਿਸ਼ਤਾਂ ਦੇ ਵਿੱਚ ਹੁੰਦਾ। ਉਹ ਵੀ ਬਹੁਤ ਮਿਹਨਤੀ ਹੈ ਵੀਰਾ ਜਿਨ੍ਹਾਂ ਨੇ ਘਰ ਲਿਆ ਵਾ। ਜਿਹੜੇ ਬੰਦੇ ਮਿਹਨਤ ਕਰਦੇ ਆ, ਹਰ ਕੋਈ ਇੱਥੇ ਤਰੱਕੀ ਕਰ ਲੈਂਦਾ, ਆਪਣੀ ਮਿਹਨਤ ਨਾਲ ਹੀ ਸਭ ਕੁਛ। ਉਹ ਵੀਰਾ ਬਹੁਤ ਮਿਹਨਤ ਕਰਦਾ, ਬੱਚੇ ਹਜੇ ਉਹਨਾਂ ਦੇ ਛੋਟੇ ਹੀ ਨੇ। ਤੁਸੀਂ ਗੁੜੀਆ ਤਾਂ ਉਹਨਾਂ ਦੀ ਦੇਖੀ ਆ ਵੀਡੀਓ ਦੇ ਵਿੱਚ, ਬੇਟਾ ਵੀ ਉਹਨਾਂ ਤੋਂ ਦੋ ਕੁ ਸਾਲ ਵੱਡਾ ਹੋਊਗਾ, ਗੁੜੀਆ ਤੋਂ ਦੋ ਤਿੰਨ ਸਾਲ ਵੱਡਾ ਵਾ, ਅਤੇ ਉਹਨਾਂ ਨੇ ਬਹੁਤ ਛੋਟੀ ਉਮਰ ਦੇ ਵਿੱਚ ਤਰੱਕੀ ਕੀਤੀ। ਆਪਣਾ ਘਰ ਬਣਾਉਣਾ ਬਹੁਤ ਵੱਡੀ ਗੱਲ ਹੁੰਦੀ ਉਹ ਵੀ ਪਰਦੇਸਾਂ ਦੇ ਵਿੱਚ। ਤੁਸੀਂ ਆਪ ਹੀ ਦੇਖੋ, ਲੱਖ ਰੁਪਏ ਦਾ ਘਰ ਲੈ ਲੈਣਾ ਕਰੋੜ ਬਣ ਜਾਂਦਾ ਇੰਡੀਆ ਦਾ। ਅਤੇ ਬਹੁਤ ਮਿਹਨਤ ਕਰਦੇ ਨੇ ਵੀਰ ਭੈਣਾਂ ਇੱਥੇ ਆ ਕੇ। ਬਹੁਤ ਸਾਰੇ ਭੈਣ ਭਰਾ ਜਿਹੜੇ ਹੁਣ ਪਰਦੇਸਾਂ ਦੇ ਵਿੱਚ ਆਪਣਾ ਘਰ ਬਣਾ ਰਹੇ, ਮੈਂ ਵੀਡੀਓ 'ਚ ਦੱਸਿਆ ਵੀ ਆ, ਕਿਉਂਕਿ ਰੈਂਟ ਦੇਣ ਨਾਲੋਂ ਆਪਣਾ ਘਰ ਲੈ ਲਵੋ, ਰੈਂਟ ਆਪਣਾ ਵੇਸਟ ਹੀ ਜਾਂਦਾ ਏ, ਹੈ ਨਾ। ਫਿਰ ਉਹੀ ਬੰਦਾ ਆਪਣੀ ਕਿਸ਼ਤ ਦੇ ਦਿੰਦਾ ਆਪਣੇ ਘਰ ਦੀ। ਹੁਣ ਆਪਣੇ ਬਹੁਤ ਸਾਰੇ ਭੈਣ ਭਰਾ italy ਦੇ ਵਿੱਚ ਘਰ ਲੈ ਰਹੇ ਆ, ਇਸ ਟਾਈਮ ਦੇ ਵਿੱਚ ਤਰੱਕੀ ਬਹੁਤ ਕਰ ਰਹੇ ਆ। ਬੱਚਿਆਂ ਨੂੰ ਵੀ ਹੁਣ ਨਤਾਲਿਆਂ ਦੀਆਂ ਛੁੱਟੀਆਂ ਹੋ ਗਈਆਂ, ਨਵੇਂ ਸਾਲ ਤੋਂ ਬਾਅਦ ਸਕੂਲ ਜਾਣਗੇ। ਮੈਂ ਅੱਗੇ ਸੋਚਦੀ ਹੁੰਦੀ ਵੀ ਜੇ ਗਰਮੀਆਂ ਵਾਲੀਆਂ ਛੁੱਟੀਆਂ ਘਟਾ ਕੇ ਸਰਦੀਆਂ 'ਚ ਕਰ ਦਿਆ ਕਰਨ ਤਾਂ ਸਾਡੇ ਵਰਗੇ ਵੀ ਹਰ ਸਾਲ ਇੰਡੀਆ ਜਾ ਆਇਆ ਕਰਨ। ਅਸੀਂ ਬੱਚਿਆਂ ਦਾ ਕਰਕੇ ਥੋੜ੍ਹਾ ਜਿਹਾ ਹੁਣ ਘੱਟ ਜਾਈਦਾ ਵਾ, ਜਾਈਦਾ ਦੋ ਸਾਲ ਬਾਅਦ ਜਾਈਦਾ, ਬੱਚਿਆਂ ਦੀਆਂ ਕਲਾਸਾਂ ਵੱਡੀਆਂ ਵਾ। ਪਹਿਲਾਂ ਜਦੋਂ ਛੋਟੇ ਸੀ ਉਦੋਂ ਅਸੀਂ ਹਰ ਸਾਲ ਚਲੇ ਜਾਂਦੇ ਸੀਗੇ, ਕਿਉਂਕਿ ਗਰਮੀਆਂ ਦੇ ਵਿੱਚ ਜ਼ਿਆਦਾ ਛੁੱਟੀਆਂ ਦਿੰਦੇ, ਉਦੋਂ ਆਪਣੇ ਕੋਈ ਪ੍ਰੋਗਰਾਮ ਨਹੀਂ ਹੁੰਦਾ ਇੰਡੀਆ ਦੇ ਵਿੱਚ, ਜ਼ਿਆਦਾਤਰ ਸਰਦੀਆਂ 'ਚ ਹੁੰਦੇ ਆ। ਗਰਮੀਆਂ 'ਚ ਇੱਥੇ ਤਿੰਨ ਮਹੀਨਿਆਂ ਦੀਆਂ ਛੁੱਟੀਆਂ ਹੁੰਦੀਆਂ ਪੂਰੀਆਂ, ਬੱਚੇ ਵੀ ਬੋਰ ਹੋ ਜਾਂਦੇ ਆ, ਅਸੀਂ ਵੀ ਥੋੜ੍ਹੇ ਜਿਹੇ ਖਿਝਣ ਲੱਗ ਜਾਂਦੇ। ਤੁਹਾਨੂੰ ਪਤਾ ਇੰਨੇ ਮਹੀਨੇ ਬੱਚੇ ਘਰ ਦੇ ਵਿੱਚ ਵੀ ਇਰੀਟੇਟ ਜਿਹੇ ਹੋ ਜਾਂਦੇ, ਸਮਝ ਨਹੀਂ ਆਉਂਦਾ ਵੀ ਕੀ ਕਰੀਏ। ਇਹੀ ਸਰਦੀਆਂ ਦੇ ਵਿੱਚ ਇੱਕ ਮਹੀਨਾ ਵੱਧ ਛੁੱਟੀਆਂ ਦੇ ਦੇਣ, ਚਲੋ ਆਪਾਂ ਬੱਚਿਆਂ ਨੂੰ ਇੰਡੀਆ ਘੁਮਾ ਲਿਆਈਏ। ਹੁਣ ਵੀ ਸੋਚਦੇ ਹਾਂ ਕਿਤੇ ਲੈ ਕੇ ਜਾਂਦੇ ਹਾਂ ਛੁੱਟੀਆਂ ਦੇ ਵਿੱਚ, ਕਿਤੇ ਬਣਿਆ ਤਾਂ ਪਲੈਨ ਜ਼ਰੂਰ ਜਾਵਾਂਗੇ ਬੱਚਿਆਂ ਨੂੰ ਲੈ ਕੇ।
ਹੁਣ ਆਪਾਂ ਖਾਂਦੇ ਹਾਂ ਰੋਟੀ ਸਬਜ਼ੀ ਅਤੇ ਨਾਲ ਮੈਂ ਬਣਾਈਆਂ ਵਾ ਦੇਸੀ ਘਿਓ ਵਾਲੀਆਂ ਸੇਵੀਆਂ, ਕਿਉਂਕਿ juvi ਹੁਣਾਂ ਨੂੰ ਥੋੜ੍ਹੀ ਖੰਘ ਹੋਈ ਹੋਈ ਆ। ਕਹਿੰਦੇ ਨੇ ਗਲੇ ਵਾਸਤੇ ਜਿਹੜੀਆਂ ਆਟੇ ਵਾਲੀਆਂ ਸੇਵੀਆਂ ਹੁੰਦੀਆਂ ਵਧੀਆ ਹੁੰਦੀਆਂ।
ਇਹ ਨਾ ਬੈੱਡ 'ਤੇ ਬਹਿ ਕੇ ਰੋਟੀ ਖਾਂਦਾ, ਨਾਲ ਦੀ ਨਾਲ ਟੀ ਵੀ ਦੇਖਦਾ ਏ। ਆ ਵੀ ਲੈ ਲਓ ਜੀ ਸਰ, ਸੇਵੀਆਂ ਵੀ ਖਾ ਲਓਗੇ? ਓਕੇ ਜੀ, ਮਿਲਾਂਗੇ ਆਪਾਂ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਜੇਕਰ ਸਾਡਾ ਬਲੌਗ ਤੁਹਾਨੂੰ ਵਧੀਆ ਲੱਗੂਗਾ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਕਮੈਂਟ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਓਕੇ ਜੀ, ਬਾਏ ਜੀ ਸਾਰਿਆਂ ਨੂੰ, ਅਰੀਵਦੇਵ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।